ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਡੀਏਪੀ ਖਾਦ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਡੀਏਪੀ ਖਾਦ ਦੀ ਕਾਲਾ ਬਾਜ਼ਾਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾਰਕਫੈਡ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਡਾਏ ਦੇ ਨਾਲ ਕਿਸਾਨਾਂ ਨੂੰ ਥੋਪਣੇ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਜੋ ਡਾਏ ਨਾਲ ਯੂਰੀਏ ਨਾਲ ਕਿਸਾਨਾਂ ਨੂੰ ਜਿੰਕ, ਉਹ ਨੈਨੋ ਯੂਰੀਆ ਜਿਹੜੇ ਪ੍ਰੋਡਕਟ ਕਿਸਾਨ ਨੂੰ ਨਹੀਂ ਚਾਹੀਦੇ, ਉਹ ਨਾਲ ਜਿਹੜੇ ਦੇਣੇ ਆ ਦੀ ਜਿਹੜੀ ਲੁੱਟ ਹੋ ਰਹੀ ਆ, ਉਹਨੂੰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਦੀ ਲੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡੀਏਪੀ ਖਾਦ ਦੀ ਜਲਦੀ ਤੋਂ ਜਲਦੀ ਭਰਵਾਈ ਕਰੋ, ਭਰਵਾਈ ਕਰੋ, ਭਰਵਾਈ ਕਰੋ। ਡੀਏਪੀ ਖਾਦ ਜਲਦੀ ਤੋਂ ਜਲਦੀ ਭਰਵਾਈ ਕਰੋ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਭਾਈ ਵੀਡੀਓ ਬਣਾ ਦੇ, ਮਾੜੀ ਵੀਡੀਓ ਬਣਾ ਦੇ, ਵੀਡੀਓ ਕਰਕੇ ਵੀਡੀਓ ਬਣਾ ਦੇ ਇੱਕ ਮਿੰਟ।
ਡੀਏਪੀ ਖਾਦ ਦੀ ਕਿੱਲਤ ਪੂਰੀ ਕਰੋ, ਡੀਏਪੀ ਖਾਦ ਦੀ ਕਿੱਲਤ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ।
ਜ਼ਿਮੀਂਦਾਰਾਂ ਤੇ ਵਾਧੂ ਬੋਝ ਬੰਦ ਕਰੋ।
ਬੰਦ ਕਰੋ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪੂਰੀ ਕਰੋ, ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ। ਨਾਲ ਬੇਫਜ਼ੂਲ ਵਸਤਾਂ ਦੇਣੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡਾਏ ਯੂਰੀਏ ਦੇ ਨਾਲ ਬੇਫਜ਼ੂਲ ਵਸਤਾਂ ਦੇਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਬੇਫਜ਼ੂਲ ਵਸਤਾਂ ਦੇਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਵਸਤਾਂ ਦੇਣੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦ ਕਰ ਦੇਣਾ। ਦੇਖੋ ਮੈਡਮ, ਅਸੀਂ ਪੜ੍ਹੇ ਲਿਖੇ ਬੰਦੇ ਆ, ਡਿਸਪਲਿਨ ਤੇ ਚੱਲਦੇ ਆ। ਅਸੀਂ ਹੁਣ ਬੰਦ ਕਰ ਦੇਣਾ।
ਭਾਈ ਗੇਟ ਤੋਂ ਗੇਟ ਤੋਂ ਅੰਦਰ ਨਹੀਂ ਜਾਣਾ, ਨਾ ਝੰਡਾ ਜਾਣਾ ਆ।
ਅਸੀਂ ਆਪਣੇ ਆਪ ਬੰਦ ਕਰ ਇਹ ਗੁੰਡੇ ਅਸੀਂ ਸਾਡੀ ਉਹ ਨਹੀਂ ਗੱਲ ਕੋਈ।
ਅੱਜ ਅਸੀਂ ਜਲੰਧਰ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਬੀਕੇਯੂ ਕਾਦੀਆਂ ਵੱਲੋਂ, ਜਿਸ ਤੋਂ ਸਾਡੇ ਪ੍ਰਧਾਨ ਹੋਣਾ ਨੇ ਸਰਦਾਰ ਅਮਰੀਕ ਸਿੰਘ ਹੋਣਾ ਨੇ ਦੱਸ ਹੀ ਦਿੱਤਾ ਕਿ ਜਿਹੜੀ ਡੀਏਪੀ ਦੀ ਕਿੱਲਤ ਆ ਰਹੀ ਆ ਪੰਜਾਬ ਦੇ ਵਿੱਚ ਹਰ ਸੀਜ਼ਨ ਦੇ ਵਿੱਚ, ਜਦੋਂ ਸਾਡੀ ਕਣਕ ਲੱਗਣੀ ਹੁੰਦੀ ਆ, ਜਦੋਂ ਸਾਡਾ ਝੋਨਾ ਲੱਗਣਾ ਹੁੰਦਾ ਆ, ਜਾਂ ਫਿਰ ਸਾਡੀ ਜਿੰਨੀਆਂ ਵੀ ਫਸਲਾਂ ਦੀ ਕਾਸ਼ਤ ਹੁੰਦੀ ਆ, ਜਿਸ ਤਰ੍ਹਾਂ ਹੁਣ ਸਬਜ਼ੀ ਦਾ ਮੌਸਮ ਆ ਰਿਹਾ ਹੈ, ਮਟਰ ਬੀਜਣੇ ਆ, ਆਲੂ ਬੀਜਣੇ ਆ, ਤਾਂ ਇਸ ਟਾਈਮ ਡੀਏਪੀ ਦੀ ਕਿੱਲਤ ਆ ਰਹੀ ਆ। ਔਰ ਡੀਏਪੀ ਦੀ ਕਿੱਲਤ ਦੇ ਨਾਲ ਹੀ ਜਿਹੜੀਆਂ ਸਾਡੀਆਂ ਪ੍ਰਾਈਵੇਟ ਅਦਾਰੇ ਆ, ਉਹ ਸਾਨੂੰ ਬੇਫਜ਼ੂਲ ਜਿਹੜੀਆਂ ਬੇਤੁਕੀਆਂ ਚੀਜ਼ਾਂ ਸਾਨੂੰ, ਜਿਸ ਤਰ੍ਹਾਂ ਜਿੰਕ, ਨੈਨੋ ਖਾਦ, ਹੋਰ ਜਿੰਨੇ ਕਿ ਇਹਨਾਂ ਨੇ ਪ੍ਰੋਡਕਟ ਬਣਾਏ ਆ ਕਿਸਾਨੀ ਨੂੰ ਲੁੱਟਣ ਵਾਸਤੇ, ਉਹ ਜ਼ਿਮੀਂਦਾਰਾਂ ਦੇ ਉੱਤੇ ਥੋਪੇ ਜਾਂਦੇ ਆ। ਸੋ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਸਾਰੇ ਟੋਟਲ ਜਿੰਨੇ ਸਾਡੇ ਕਾਦੀਆਂ ਜਥੇਬੰਦੀ ਦੇ ਜ਼ਿਲ੍ਹੇ ਆ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਅੱਜ ਅਸੀਂ ਮੰਗ ਪੱਤਰ ਦੇਣ ਆਏ ਆ ਕਿ ਜਿਹੜੀਆਂ ਬੇਫਜ਼ੂਲ ਬੇਤੁਕੀਆਂ ਚੀਜ਼ਾਂ ਕਿਸਾਨਾਂ ਨੂੰ ਡੀਏਪੀ ਦੇ ਨਾਲ, ਯੂਰੀਏ ਦੇ ਨਾਲ ਥੋਪੀਆਂ ਜਾਂਦੀਆਂ, ਉਹ ਬੰਦ ਕੀਤੀਆਂ ਜਾਣ। ਔਰ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਖੇਤੀ ਮੰਤ ਖੇਤੀਬਾੜੀ ਦੇ ਚੀਫ ਆ, ਚੀਫ ਜ਼ਿਲ੍ਹਿਆਂ ਦੇ ਚੀਫ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹ ਜਿਹੜੀਆਂ ਬੇਫਜ਼ੂਲ, ਬੇਤੁਕੀਆਂ, ਬੇ ਬੇਲੋੜਾ ਬੋਝ ਜਿਹੜਾ ਕਿਸਾਨ ਦੇ ਉੱਤੇ ਪਾਇਆ ਜਾਵੇ ਜਾ ਰਿਹਾ, ਉਹਨੂੰ ਬੰਦ ਕੀਤਾ ਜਾਵੇ ਜੀ।
ਭਾਈ, ਕੀ ਨਾਮ ਆਪਣਾ?
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇਯੂ ਕਾਦੀਆਂ ਜਥੇਬੰਦੀ। ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਕਾਦੀਆਂ ਜਥੇਬੰਦੀ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਸਾਨੂੰ ਹਾਈ ਕਮਾਂਡ ਵੱਲੋਂ ਹੁਕਮ ਹੋਇਆ। ਉਹ ਹੁਕਮ ਦੀ ਪਾਲਣਾ ਅਸੀਂ ਕਰਦੇ ਹੋਏ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਜਿਨ੍ਹਾਂ ਦੇ ਵਿੱਚ ਕਿ ਜਿਹੜੀ ਡੀਏਪੀ ਖਾਦ ਆ, ਅੱਜ ਉਹ ਖਾਦ ਦੀ ਜਿਹੜੀ ਲੋੜ ਆ, ਅੱਜ ਆਲੂ ਲੱਗ ਰਹੇ ਲੱਗਣਾ ਸ਼ੁਰੂ ਹੋਣਾ ਆ, ਸਬਜ਼ੀਆਂ ਲੱਗਣੀਆਂ ਸ਼ੁਰੂ ਸ਼ੁਰੂ ਹੋਣੀਆਂ ਆ। ਉਹਦੇ ਸੰਬੰਧ ਵਿੱਚ ਡੀਏਪੀ ਖਾਦ ਆ ਨਾ ਕਿਸੇ ਸੁਸਾਇਟੀ ਕੋਆਪਰੇਟਿਵ ਸੁਸਾਇਟੀਆਂ ਵਿੱਚ ਆਇਆ ਹਾਲੇ, ਨਾ ਕਿਸੇ ਆਮ ਜਿਹੜਾ ਵਪਾਰੀ ਤਬਕਾ ਉਹਨਾਂ ਦੇ ਕੋਲ ਆਇਆ। ਉਸ ਤੋਂ ਬਾਅਦ ਮੂਹਰੇ ਕਣਕ ਵੀ ਬਹੁਤ ਜਲਦੀ ਆ ਰਹੀ ਆ, ਉਹਦੇ ਲਈ ਵੀ ਡਾਈ ਦੀ ਬਹੁਤ ਜ਼ਰੂਰਤ ਆ। ਇਸ ਕਰਕੇ ਅਸੀਂ ਸਰਕਾਰ ਨੂੰ ਔਰ ਡੀਸੀ ਸਾਹਿਬ ਨੂੰ ਇਹ ਅੱਜ ਮੰਗ ਪੱਤਰ ਦੇਣ ਆਏ ਆ ਵੀ ਜਿਹੜਾ ਡੀਏਪੀ ਖਾਦ ਆ, ਇਹਨੂੰ ਜਲਦੀ ਤੋਂ ਜਲਦੀ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਆ ਇਹਦੀ ਡੀਏਪੀ ਦੀ ਫੁੱਲ ਭਰਵਾਈ ਕਰੋ, ਤਾਂ ਕਿ ਜਿਹੜਾ ਕਿਸਾਨ ਆ ਜਿਹੜੀ ਅਗਲੀ ਫਸਲ ਆ ਉਹ ਲਈ ਡੀਏਪੀ ਮਿਲ ਸਕੇ। ਦੂਜੀ ਜਿਹੜੀ ਮੇਨ ਗੱਲ ਆ ਜੀ, ਜਿਹੜੇ ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਅਦਾਰੇ ਆ, ਉਹਨਾਂ ਦੇ ਵਿੱਚ ਜਿਹੜਾ ਮਾਰਕਫੈੱਡ ਆ ਜਾਂ ਹੋਰ ਅਦਾਰੇ ਜਿਨ੍ਹਾਂ ਤੋਂ ਖਾਦ ਆਉਂਦੀ ਆ, ਉਹ ਕਿਸਾਨਾਂ ਨੂੰ ਨੈਨੋ ਯੂਰੀਆ, ਹੋਰ ਜਿੰਕ ਸਲਫੇਟ ਤੇ ਨਾਲ ਜਿਹੜਾ ਵਪਾਰੀ ਤਬਕਾ ਸਾਰਾ ਧੱਕੇ ਨਾਲ ਕਿਸਾਨਾਂ ਨੂੰ ਥੋਪ ਰਿਹਾ ਆ ਡਾਏ ਦੇ ਯੂਰੀਏ ਦੇ ਨਾਲ, ਜਿਹੜਾ ਕਿ ਕਿਸਾਨ ਨੂੰ ਨਹੀਂ ਜ਼ਰੂਰਤ ਹੁੰਦੀ। ਹੁਣ ਨੈਨੋ ਯੂਰੀਆ ਉਹਦੀ ਤਿੰਨ ਸੌ ਤੋਂ ਉੱਪਰ ਰੇਟ ਆ, ਜਦੋਂ ਕਿ ਜਿਹੜਾ ਸਾਡਾ ਯੂਰੀਆ ਉਹਦਾ ਦੋ ਸੌ ਸੱਤਰ ਰੁਪਈਏ ਰੇਟ ਆ। ਉਹ ਇੱਕ ਨੈਨੋ ਯੂਰੀਆ ਦੇ ਨਾਲ ਸਾਨੂੰ ਡਬਲ ਡਬਲ ਦਿੰਦੇ ਆ। ਉਹ ਜਿਹੜੀ ਬੇਕਾਨੂੰਨੀ ਗੱਲ ਆ, ਉਹ ਅਸੀਂ ਡੀਸੀ ਸਾਹਿਬ ਨੂੰ ਕਹਿੰਦੇ ਆ ਔਰ ਐਗਰੀਕਲਚਰ ਚੀਫ ਨੂੰ ਕਹਿੰਦੇ ਆ ਵੀ ਉਹਨੂੰ ਜਲਦੀ ਜਲਦੀ ਉਹ 'ਤੇ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।